ਹਾਂ ਉਹੀ ਤੇਰੇ ਉਹੀ ਪਾ ਅੱਗੇ ਪਾਈ ਨਾ ਨਜਾਇਜ਼ ਅੱਗੇ ਇਹਨਾਂ ਮੇਰੇ ਤੋਂ 100 ਗ੍ਰਾਮ ਹੀ ਨਜਾਇਜ਼ ਪਾਈ ਸੀ ਹੁਣ ਕਹਿੰਦਾ ਫੇਰ ਪਾਉਣੀ ਆ ਆ ਵੇਖ ਲਓ ਮੇਰੀ ਆ ਤਲਾਸ਼ੀ ਲੈ ਲਓ ਮੇਰੀ ਆ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ ਕਹਿੰਦੇ 100 ਗ੍ਰਾਮ ਹੀ ਪਾਉਣੀ ਦਿੱਤੇ ਆ ਅੱਜ ਮੇਰਾ ਨਾਮ ਜਗਤਾਰ ਸਿੰਘ ਅੱਜ ਵੀਰ ਸਿੰਘ ਕਹਿਣ ਡਿਆ ਜੀ।
ਤੈਨੂੰ ਪਤਾ ਕੀ ਤੇਰਾ ਨਾਂ ਕੀ ਆ ਤੇ ਕਿੱਥੇ ਰਹਿਣ ਵਾਲਾ? ਕਿੱਥੇ ਰਹਿਣ ਵਾਲਾ ਰਾਮ ਤੇ
ਮੈਂ ਰਾਮ ਦੀ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ
ਉਹ ਮੁਲਾਜ਼ਮ ਨੇ ਵਰਦੀ ਪਾਤੀ ਉਹਨਾਂ ਦੀ ਤੁਸੀਂ ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੁਲਾਜ਼ਮ ਇਹ ਕਿੱਦਾਂ ਪਾੜੀ ਆ
ਤੇ ਭਾਜੀ ਆ ਵੇਖੋ ਮੇਰੀ ਮੈਨੂੰ ਚਾਰ ਜਣੇ ਕੁੱਟਣ ਵਾਲੇ ਨਾ ਮੈਂ ਨਹੀਂ ਪੜੀ ਇਹਨੇ ਆਪ ਪੜੀ ਆ ਇਹਨੂੰ ਸੌ ਖਾਵੇ ਪੜੀ ਇਹਨੇ ਆਪ
ਆਰੇ ਅਮਰੀਕ ਭਾਜੀ ਆਰੇ ਤੁਸੀਂ ਆਪ ਪਾੜੀ ਆ
ਭਾਜੀ
ਭਾਜੀ ਸੁਣ ਗੱਲ ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ ਤੇਰੇ ਕੋਲੋਂ ਫੜਿਆ ਪਬਲਿਕ ਗਵਾਹ ਵਾ ਆਹ ਵੇਖੋ ਆਹ ਆਹ ਵੇਖੋ
ਇਹਨੂੰ ਆ ਗੁਰਦੁਆਰੇ ਸੌ ਖਾ ਜਾ ਜੇ ਸ਼ਰਾਬ ਛੱਡ ਦੇ ਆਂਦਾ ਮੀਟ ਮੈਂ ਖਾਂਦਾ ਵਾਂ ਮੇਰਾ ਟੈਸਟ ਕਰਾ ਲਓ ਚੈੱਕ ਕਰਾਓ ਮੇਰਾ ਮੇਰਾ ਟੈਸਟ ਕਰਾਓ ਮੈਂ ਚੁੱਪ ਕਰ ਜਾ ਤੁਸੀਂ ਮੇਰੇ ਨਾਲ ਧੱਕਾ ਕੀਤਾ ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ ਮੇਰੀ ਸੁਣੀ ਗਰੀਬ ਦੀ ਆਉਂਦੇ ਉਹਨਾਂ ਨੇ ਮੁੱਕੀ ਮਾਰਦੇ ਪਿਆ ਆਲਾ ਨਾਲ ਦਾ ਆਹ ਮੁਲਾਜ਼ਮ ਛਡਾਉਂਦਿਆ ਹੈ ਨਹੀਂ ਜਿਹੜਾ ਹੱਕ ਮੰਦਾ ਸੀ ਕੁੜੀਆਂ ਮਾਰ ਮਾਰ ਕੇ ਇਹ ਛਡਾਉਂਦਾ ਚਲ ਆਉਂਦਾ ਮੁੰਡਾ ਦਾ ਕੁਛ ਨਹੀਂ
ਮੈਂ
ਤੂੰ ਨਾ ਚੁੱਪ ਕਰ
ਇੱਕ ਵਾਰੀ ਕੱਦ ਲਾਈ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ
ਫੇਰ
ਨਾ ਨਾ ਮੇਰਾ ਭਾਈ ਕੋਲ
ਇਹਨਾਂ ਨੂੰ ਪੁੱਛੋ ਭਾਜੀ ਨਹੀਂ ਕਿੱਥੇ ਲੈ ਕੇ ਜਾ ਰਹੇ ਜਗਦੀਪ ਸਿੰਘ
ਇਹ ਕੰਟੋਨਮੈਂਟ ਥਾਣੇ ਦਾ ਏਰੀਆ
ਲਓ ਜੀ ਇਹ ਮੇਰਾ
ਹਾਂਜੀ
ਮੈਂ ਇੰਚਾਰਜ ਕੋਟ ਖਾਲਸਾ ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ ਇਹਨਾਂ ਦਾ ਹੱਥ ਹਟਾ ਕਰਾਤਾ ਅਸੀਂ ਜਾ ਕੇ ਚੌਕੀ ਲੈ ਚੱਲੇ ਆ ਥਾਣੇ ਥਾਣੇ ਜਿਹੜੀ ਕਾਰਵਾਈ ਬਣਦੀ ਉਹ ਕਰਦੇ
ਮੇਰਾ ਮੋਬਾਈਲ ਤੇ ਪਹਿਲਾਂ ਘਰ ਆ
ਨਹੀਂ ਇਹਨੇ ਵਰਦੀ ਪੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਵਰਦੀ ਪਾੜੀ ਮੁਲਾਜ਼ਮ ਦੀ ਵਰਦੀ।
ਇਹ ਨਹੀਂ।